ਅਸਲੀਅਤ ਇਹ ਆ ਕਿ ਨਾ ਤਾਂ ਹੜ੍ਹਾਂ ਵਿੱਚ ਸਰਕਾਰਾਂ ਪਹੁੰਚੀਆਂ ਮੌਕੇ ਦੇ ਉੱਤੇ, ਜਿਹੜਾ ਲੋਕਾਂ ਦੀ ਮਦਦ ਕਰਨੀ ਸੀ, ਜਿਹੜੇ ਉੱਥੇ ਦਰਿਆਵਾਂ ਦੇ ਬੰਨ੍ਹ ਟੁੱਟ ਰਹੇ ਸੀਗੇ, ਨਾ ਉਸ ਵਕਤ ਸਰਕਾਰ ਨੇ ਕੋਈ ਮਦਦ ਕੀਤੀ ਤੇ ਨਾ ਬਾਅਦ ਵਿੱਚ। ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਸਾਰੇ। ਔਰ ਜਿਹੜੇ ਪੈਸੇ ਨੇ ਹੜ੍ਹ ਪੀੜਤਾਂ ਨੂੰ, ਜਿਹੜਾ ਪੰਜਾਬ ਸਰਕਾਰ ਨੇ ਅਜਨਾਲੇ ਇੱਕ ਫੰਕਸ਼ਨ ਕਰਤਾ, ਥੋੜ੍ਹੇ ਜਿਹੇ ਬੰਦਿਆਂ ਨੂੰ ਪੈਸੇ ਪਾਤੇ, ਔਰ ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਕਿ ਸਾਨੂੰ ਮੁਆਵਜ਼ਾ ਕਦੋਂ ਮਿਲੇਗਾ। ਔਰ ਜਿਹੜਾ ਮੁਆਵਜ਼ਾ ਉਹ ਇੱਕਾ ਦੁੱਕਾ ਲੋਕਾਂ ਨੂੰ ਮਿਲ ਰਿਹਾ ਵਾ। ਔਰ ਦੂਸਰੀ ਗੱਲ ਕਿ ਮੁਆਵਜ਼ਾ ਜਿਹੜਾ ਵਾ, ਕਿਉਂਕਿ 1600 ਕਰੋੜ ਰੁਪਈਆ ਤਾਂ ਗਵਰਨਮੈਂਟ ਆਫ ਇੰਡੀਆ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਪਾਇਆ ਹੋਇਆ ਪੰਜਾਬ ਸਰਕਾਰ ਨੂੰ, ਔਰ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਪਹਿਲਾਂ ਸਰਕਾਰ ਦੇ ਕੋਲ ਸੀਗਾ। ਔਰ ਮੈਂ ਜਦੋਂ ਪੂਰਾ ਅੱਛੀ ਤਰ੍ਹਾਂ ਵੈਰੀਫਾਈ ਕਰਾਇਆ ਤੇ ਸਰਕਾਰ ਨੇ ਹਲਕਾ ਭੁਲੱਥ ਦੇ ਵਿੱਚ ਲਗਭਗ 150 ਤੋਂ ਉੱਤੇ ਪਿੰਡ ਆ ਤੇ ਬਹੁਤ ਵੱਡਾ ਮੰਡ ਦਾ ਖੇਤਰ ਆ, ਕਿਉਂਕਿ ਦਰਿਆ ਬਿਆਸ ਨਾਲ ਵਗਦਾ ਵਾ, ਅਪਰੋਕਸੀਮੇਟਲੀ 15 ਕੁ ਕਰੋੜ ਰੁਪਏ ਦੀ ਰਾਸ਼ੀ ਆਈ ਆ। ਅਗਰ ਆਪਾਂ ਇਹਨੂੰ 100 ਹਲਕਿਆਂ ਨਾਲ ਵੀ ਮਲਟੀਪਲਾਈ ਕਰ ਲਈਏ, ਅਵਲ ਤਾਂ ਸਾਰੇ 100 ਹਲਕਿਆਂ ਵਿੱਚ ਹੜ੍ਹ ਨਹੀਂ ਆਇਆ, ਤੇ 100 ਹਲਕਿਆਂ ਨਾਲ ਵੀ ਆਇਆ ਵਾ, ਤਾਂ ਇਹਦਾ ਮਤਲਬ 1000 ਕੁ ਕਰੋੜ ਰੁਪਏ ਦੀ ਜਿਹੜੀ ਰਿਲੀਫ ਦੀ ਯੋਜਨਾ ਭਗਵੰਤ ਮਾਨ ਦੀ ਸਰਕਾਰ ਦੀ ਸਿਰਫ 1000 ਕਰੋੜ ਰੁਪਏ ਦੀ। ਤੇ ਮੇਰਾ ਖਿਆਲ ਹੈ ਨੁਕਸਾਨ ਤਾਂ ਘੱਟੋ ਘੱਟ ਨਹੀਂ ਤਾਂ 25, 30, 40 ਹਜ਼ਾਰ ਕਰੋੜ ਰੁਪਏ ਦੀ ਫਸਲ ਦਾ ਹੋਇਆ। ਔਰ ਜਿਹੜੇ ਪੈਸੇ ਦਿੱਤੇ ਵੀ ਜਾ ਰਹੇ ਆ, ਉਹ ਚੈੱਕ ਬਣਾ ਕੇ ਕਾਗਜ਼ ਦੇ ਫਰਜ਼ੀ, ਉਹ ਜਿਹੜੇ ਵੀ ਕੋਈ ਹਲਕਾਏ ਹੋਏ ਇੰਚਾਰਜ ਨੇ ਜਾਂ ਜਿਹੜੇ ਇਹਨਾਂ ਦੇ ਅਖੌਤੀ ਲੀਡਰ ਹੋਣਗੇ, ਉਹ ਲੋਕਾਂ ਨੂੰ ਸੱਦ ਸੱਦ ਕੇ ਕਹਿੰਦੇ ਆ, "ਆਹ ਲਓ ਚੈੱਕ, ਤੁਹਾਨੂੰ ਮੁਆਵਜ਼ੇ ਦਾ ਦੇ ਰਹੇ ਆ।" ਤੇ ਪੈਸੇ ਤਾਂ ਅਕਾਊਂਟ ਟ੍ਰਾਂਸਫਰ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਹਿੱਸਾ ਜਿਹੜਾ ਉਹ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਵਿੱਚੋਂ ਆ ਰਿਹਾ ਵਾ। ਯਾਰ, ਉਹ ਇੰਨਾ ਡਰਾਮਾ, ਮਤਲਬ ਲੋਕਾਂ ਨੂੰ ਇਕੱਠੇ ਕਰਕੇ ਚੈੱਕ ਦੇ ਕੇ ਅਹਿਸਾਸ ਕਰਾਇਆ ਜਾ ਰਿਹਾ ਕਿ ਇਹ ਪੈਸੇ ਜਿਵੇਂ ਕਿ ਭਗਵੰਤ ਮਾਨ ਦੀ ਪਾਰਟੀ ਜਾਂ ਆਮ ਆਦਮੀ ਪਾਰਟੀ ਆਪਣੀ ਜੇਬ ਚੋਂ ਪੈਸੇ ਦੇ ਰਹੀ ਹੈ। ਇੱਕ ਤਾਂ ਇਸ ਗੱਲ ਦੀ ਨਿਖੇਧੀ ਆ। ਦੂਸਰਾ ਕਿ ਸਮੇਂ ਸਿਰ ਸਾਰਿਆਂ ਦੇ ਕੋਲ ਰਾਹਤ ਪਹੁੰਚਣੀ ਚਾਹੀਦੀ ਆ, ਇਹਦੇ 'ਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਔਰ ਤੀਸਰੀ ਗੱਲ ਕਿ ਕਣਕ ਦੀ ਬਿਜਾਈ ਹੁਣ ਤਕਰੀਬਨ ਤਕਰੀਬਨ ਸਾਡੇ ਦੁਆਬੇ ਦੇ ਵਿੱਚ ਤਾਂ ਆਲਮੋਸਟ ਮੁਕੰਮਲ ਦੇ ਨੇੜੇ ਆ, ਲੇਕਿਨ ਹਲੇ ਤੱਕ ਵੀ ਕਿਸੇ ਸਰਕਾਰ ਦੇ ਅਫਸਰਾਂ ਵੱਲੋਂ ਕੋਈ ਜਿਹੜਾ ਪੁਖਤਾ ਜਿਹੜਾ ਬੀਜ ਦਾ ਪ੍ਰਬੰਧ ਉਹ ਨਹੀਂ ਕੀਤਾ ਗਿਆ। ਔਰ ਇਸ ਤੋਂ ਇਲਾਵਾ ਜਿਹੜਾ ਮੰਡ ਖੇਤਰ ਦੇ ਵਿੱਚ ਬਹੁਤ ਪੰਜਾਬ ਦੇ ਸਾਰੇ ਦਰਿਆਵਾਂ ਤੇ ਜਿਹੜੀਆਂ ਵਹੀਆਂ ਨੇ, ਉਹਦੇ ਵਿੱਚ ਜਿਹੜੀ ਮਿੱਟੀ ਜਮ੍ਹਾਂ ਹੋ ਗਈ, ਇਸ ਦਾ ਵੀ ਸਰਕਾਰ ਦੇ ਕੋਲ ਕੋਈ ਪ੍ਰਬੰਧ ਨਹੀਂਗਾ ਕਿ ਅਸੀਂ ਉਸ ਮਿੱਟੀ ਨੂੰ ਹਟਾਉਣ ਵਾਸਤੇ ਕੋਈ ਮਾਲੀ ਸਹਾਇਤਾ ਕਰੀਏ ਜਾਂ ਕੋਈ ਮਸ਼ੀਨਰੀ ਸਰਕਾਰ ਭੇਜੇ। ਇਹ ਕਹਿ ਦੇਣਾ ਕਿ ਜੀ ਤੁਹਾਡਾ ਰੇਤ, ਤੁਹਾਡਾ ਖੇਤ, ਤੁਹਾਡੀ ਰੇਤ, ਇਹਦੇ ਨਾਲ ਤਾਂ ਸਗੋਂ ਗੈਰ ਕਾਨੂੰਨੀ ਮਾਈਨਿੰਗ ਤੇ ਮਾਈਨਿੰਗ ਨੂੰ ਜਿਹੜਾ ਹੈਗਾ ਉਹਨੂੰ ਵਧਾਇਆ ਜਾਵੇਗਾ। ਆਰਗੇਨਾਈਜ਼ ਤਰੀਕੇ ਨਾਲ ਗਵਰਨਮੈਂਟ ਨੂੰ ਜਿਹੜੀ ਫਾਲਤੂ ਮਿੱਟੀ ਜਮ੍ਹਾਂ ਹੋਈ ਖੇਤਾਂ 'ਚ ਫਲੱਡਸ ਦੇ ਕਰਕੇ, ਉਹਨੂੰ ਹਟਾਉਣ ਦਾ ਪ੍ਰਬੰਧ ਸਰਕਾਰ ਨੂੰ ਜਿੰਮਾ ਆਪ ਚੱਕਣਾ ਚਾਹੀਦਾ। ਔਰ ਜਿਹੜਾ ਬਕਾਇਆ ਰਹਿੰਦਾ, ਬਕਾਇਆ ਕੀ, ਹਲੇ ਜਿਹੜਾ ਮੁਆਵਜ਼ਾ ਵਾ 20,000 ਰੁਪਏ ਪ੍ਰਤੀ ਏਕੜ ਦੇ, 5 ਏਕੜ ਤੋਂ ਜ਼ਿਆਦਾ ਤਾਂ ਕਿਸੇ ਨੂੰ ਮਿਲਣਾ ਨਹੀਂਗਾ, ਲੇਕਿਨ ਉਹ ਜਿਹੜਾ ਪੈਸਾ ਤੁਰੰਤ ਅਕਾਊਂਟਾਂ ਵਿੱਚ ਪਾਇਆ ਜਾਵੇ ਤੇ ਜਿਹੜਾ ਡਰਾਮਾ ਕੀਤਾ ਜਾ ਰਿਹਾ ਚੈੱਕਾਂ ਦਾ, ਫੋਟੋਆਂ ਖਿਚਾਉਣ ਦਾ, ਸੱਦ ਸੱਦ ਕੇ ਲੋਕਾਂ ਤੇ ਅਹਿਸਾਨ ਕਰਨ ਦਾ, ਉਹ ਤੁਰੰਤ ਬੰਦ ਕੀਤਾ ਜਾਵੇ। ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ, ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ, ਬਲਕਿ ਕੇਂਦਰ ਤੇ ਪੰਜਾਬ ਸਰਕਾਰ ਦਾ ਸਰਕਾਰੀ ਫੰਡ ਹੈ ਬਲਕਿ ਜੇ ਮੈਂ ਕਹਿੰਦਾ ਪਬਲਿਕ ਐਕਸਚੇਕਰ ਦਾ, ਲੋਕਾਂ ਦਾ ਪੈਸਾ ਜਿਹੜਾ ਲੋਕ ਟੈਕਸ ਦਿੰਦੇ, ਉਹੀ ਖਜ਼ਾਨੇ ਜਾਂਦਾ ਤੇ ਉਹੀ ਕੀਤਾ ਜਾਂਦਾ। ਫਿਰ ਮੈਂ ਦੁਬਾਰਾ ਕਹਿ ਦਿੰਦਾ, ਹਾਲਾਂਕਿ ਸਾਡੇ ਹਿਸਾਬ ਦੇ ਨਾਲ ਨੁਕਸਾਨ ਬਹੁਤ ਭਾਰੀ ਹੋਇਆ ਪੰਜਾਬ ਦੇ ਕਿਸਾਨਾਂ ਦਾ, ਲੇਕਿਨ ਫਿਰ ਵੀ ਜੇ ਇਹਨਾਂ ਨੇ 20,000 ਰੁਪਏ ਦਾ ਫੈਸਲਾ ਲਿਆ ਪ੍ਰਤੀ ਏਕੜ ਦਾ, ਉਹ ਪੈਸੇ ਤੁਰੰਤ ਸਾਰੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਅਕਾਊਂਟਾਂ ਵਿੱਚ ਪਾਏ ਜਾਣ ਤੇ ਕਣਕ ਦਾ ਬੀਜ ਜਿਹੜਾ ਵਾ ਉਹ ਤੁਰੰਤ ਪਹੁੰਚਦਾ ਕੀਤਾ ਜਾਵੇ ਤੇ ਜਿਹੜੀ ਰੇਤ ਤੇ ਮਿੱਟੀ ਜਮ੍ਹਾਂ ਹੋਈ ਆ ਦਰਿਆਵਾਂ ਦੇ ਵਿੱਚ, ਉਹ ਸਰਕਾਰ ਜੁੰਮਾ ਚੱਕ ਕੇ ਉਹਨੂੰ ਹਟਾਇਆ ਜਾਵੇ। ਇਸ ਲਈ ਮੈਂ ਅੱਜ ਇੱਥੇ ਮੌਕੇ ਤੇ ਪਹੁੰਚਿਆ ਸੀਗਾ। ਮੈਂ ਸਭ ਦਾ ਬੜਾ ਮਸ਼ਕੂਰ ਹਾਂ, ਤੁਹਾਡਾ ਸਾਰਿਆਂ ਦਾ। ਔਰ ਮੈਂ ਹੁਣ ਕਹੂੰਗਾ ਕਿ ਸਾਡੇ ਕਿਸਾਨ ਯੂਨੀਅਨ 'ਚ ਵੀ ਕੰਮ ਕਰਦੇ ਨੇ ਸਰਬਜੀਤ ਸਿੰਘ ਜੀ, ਮੰਡ ਪਿੰਡ ਤੋਂ, ਮੰਡ ਸਰਦਾਰ ਸਾਹਿਬ ਵਾਲਾ ਤੋਂ, ਉਹ ਵੀ ਦੋ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੰਡ ਸਰਦਾਰ ਸਾਹਿਬ ਔਰ ਮੰਡ ਤਲਵੰਡੀ ਕੂਕਾ ਵੱਲੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਔਰ ਉਹਨਾਂ ਦੇ ਨਾਲ ਜਿੰਨੀ ਟੀਮ ਉਹਨਾਂ ਦੀ ਆਈ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ, ਜਦੋਂ ਤੋਂ ਹੜ੍ਹ ਸ਼ੁਰੂ ਹੋਇਆ, ਅਜੇ ਪਾਣੀ ਐਸੇ ਜਗ੍ਹਾ ਤੇ ਸੀਗਾ, ਜਿੱਦਣ ਇਹ ਪਹਿਲੇ ਦਿਨ ਵੀ ਇੱਥੇ ਤੱਕ ਗੱਡੀਆਂ ਤੇ ਪਹੁੰਚੇ ਸੀਗੇ ਤੇ ਆਣ ਕੇ ਆਹ ਘਰਾਂ ਦਾ ਜਾਇਜ਼ਾ ਲਿਆ ਸੀਗਾ, ਸਾਰਾ ਦਿਖਾਇਆ ਸੀ ਵੀ ਲੋਕਾਂ ਨੇ ਕਿਵੇਂ ਆਪਣੇ ਤੌਰ ਤੇ ਪ੍ਰਬੰਧ ਕੀਤਾ ਸੀ, ਲੋਕਾਂ ਨੇ ਆਪਣਾ ਸਮਾਨ ਜਿਹੜਾ ਕੋਠਿਆਂ ਦੇ ਉੱਪਰ ਰੱਖ ਲਿਆ ਜਾਂ ਕੁਛ, ਕਿਉਂਕਿ 23 ਦੇ ਵਿੱਚ ਕਿਸ਼ਤੀਆਂ ਲੇਟ ਪਹੁੰਚਣ ਕਰਕੇ ਜਾਨੀ ਵੀ ਨੁਕਸਾਨ ਹੋਇਆ ਸੀਗਾ। ਤੇ ਉਹਦਾ ਡਰ ਕੇ ਲੋਕਾਂ ਨੇ ਜਿਹੜਾ ਵਾ ਇਹ ਪ੍ਰਬੰਧ ਐਤਕੀ ਆਪਣਾ ਪੂਰਾ ਕੀਤਾ ਸੀ। ਇਸ ਕਰਕੇ ਜਾਨੀ ਨੁਕਸਾਨ ਤੇ ਕੋਈ ਨਹੀਂ, ਪਰ ਜਿਹੜਾ ਫਸਲਾਂ ਦਾ ਨੁਕਸਾਨ ਆ ਉਹ ਐਤਕੀ ਬਹੁਤ ਵੱਡੇ ਲੈਵਲ ਤੇ ਹੋਇਆ ਵਾ, ਜਿਹਦੀ ਭਰਪਾਈ ਸਰਕਾਰ ਕੋਲੋਂ ਆਸ ਸੀਗੀ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇਖਦਿਆਂ ਹੋਇਆਂ ਮਤਲਬ ਕੁਛ ਲੱਗਦਾ ਸੀ ਕਿਸਾਨਾਂ ਸਾਰਿਆਂ ਨੂੰ ਵੀ ਮਤਲਬ ਜ਼ਿਆਦਾ ਕਰਨਗੇ, ਪਰ ਉਹਦਾ ਅਜੇ ਤੱਕ ਸਿਰਫ ਡਰਾਮਾ ਹੀ ਲੱਗ ਰਿਹਾ। ਇਸ ਕਰਕੇ ਸਾਨੂੰ ਮਤਲਬ ਇਹ ਤੁਹਾਡੇ ਮੀਡੀਆ ਰਾਹੀਂ ਜਾਂ ਮਤਲਬ ਇੱਧਰ ਆਪਾਂ ਸੋਸ਼ਲ ਮੀਡੀਆ ਰਾਹੀਂ ਵੀ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ, ਕਿਉਂਕਿ ਬਹੁਤ ਲੋਕਾਂ ਤੱਕ ਇਹ ਪਹੁੰਚਦੀ ਆ ਮੈਸੇਜ। ਐਸ ਮੰਡ ਦੇ ਵਿੱਚ ਇਕੱਲੇ ਆਮ ਆਦਮੀ ਪਾਰਟੀ ਦੇ ਬੰਦੇ ਨਹੀਂ, ਵਰਕਰ ਨਹੀਂ ਰਹਿੰਦੇ। ਠੀਕ ਆ, ਤੁਹਾਡੇ ਵੀ ਹੋਣਗੇ, ਅਸੀਂ ਨਹੀਂ ਕਹਿੰਦੇ ਕਿ ਨਹੀਂ ਹੈਗੇ। ਇਹਦੇ ਵਿੱਚ ਕਾਂਗਰਸ ਵੀ ਆ, ਇਹਦੇ ਵਿੱਚ ਅਕਾਲੀ ਵੀ ਆ, ਕਿਸੇ ਵੀ ਮਤਲਬ ਹੋਵੇ ਸੰਸਥਾ ਨਾਲ ਜੁੜਿਆ ਕੋਈ, ਤੁਸੀਂ ਉਹਨੂੰ ਆਪਣੀ ਲੱਤ ਦੇ ਥੱਲਿਓਂ ਦੀ ਲੰਘਾ ਕੇ ਕਹਿੰਦੇ ਚੈੱਕ ਫੜ ਲਓ ਆਣ ਕੇ। ਇਹ ਗੈਰਤਮੰਦ ਲੋਕ ਆ, ਇੰਨਾ ਇੰਨਾ ਨੁਕਸਾਨ ਜਰ ਲਾਂਗੇ, ਪਰ ਇਦਾਂ ਦਾ ਨਹੀਂ ਕਿ ਮਤਲਬ ਜ਼ਰੂਰੀ ਤੁਹਾਡੇ ਕੋਲੋਂ ਆਣ ਕੇ ਚੈੱਕ ਲਵਾਂਗੇ ਤੇ ਫੇਰ ਆਪਣੀ ਭਰਪਾਈ ਹੁੰਦੀ ਆ। ਇਹ ਸਰਕਾਰ ਦੇ ਨੁਮਾਇੰਦੇ ਜੋ ਵੀ ਆ ਉਹ ਕੰਮ ਕਰ ਰਹੇ, ਬਿਲਕੁਲ ਗਲਤ ਆ। ਅਸੀਂ ਇਹਦੀ ਨਿਖੇਧੀ ਕਰਦੇ ਆ, ਕਿਉਂਕਿ ਇਹਦੇ ਵਾਸਤੇ ਇਹਨਾਂ ਨੇ ਆਲਰੇਡੀ ਅਫਸਰਾਂ ਨੂੰ ਤਨਖਾਹਾਂ ਦਿੰਦੇ ਆ। ਇਹ ਉਹ ਕਾਹਦੇ ਲਈ ਰੱਖੇ ਹੋਏ ਉੱਥੇ? ਉਹ ਆਪਣਾ ਕੰਮ ਕਰਨ। ਬੈਂਕ ਅਕਾਊਂਟ ਨੰਬਰ ਇਹਨਾਂ ਨੇ ਲਏ ਹੋਏ ਆ, ਬੈਂਕਾਂ ਦੇ ਵਿੱਚ ਆਪਣਾ ਪਾਉਣ ਵੀ ਇੰਨੇ ਇੰਨੇ ਪੈਸੇ ਕਿਸੇ ਦੇ ਪੈ ਗਏ ਆ, ਡਿਟੇਲ ਸਾਂਝੀ ਕਰਨੀ ਆ ਤੇ ਉਹ ਆਣ ਕੇ ਕਰ ਸਕਦੇ ਆ ਵੀ ਤੁਹਾਡੇ ਅਕਾਊਂਟਾਂ ਦੇ ਵਿੱਚ ਆਹ ਪੈਸੇ ਆ ਗਏ ਆ। ਇਸ ਕਰਕੇ ਹੁਣ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਹੁਣ ਸੀਜ਼ਨ ਐਂਡ ਹੋ ਚੱਲਿਆ ਤੇ ਅਗਲੇ ਠੇਕੇ ਜਿਹੜੇ ਆ ਲੋਕ ਫਿਰ ਮੰਗਣੇ ਸ਼ੁਰੂ ਕਰਤੇ ਠੇਕਿਆਂ ਦੇ, ਜਿਨ੍ਹਾਂ ਦੀਆਂ ਜ਼ਮੀਨਾਂ ਅਸੀਂ ਵਾਹ ਰਹੇ ਆ, ਉਹ ਠੇਕੇ ਮੰਗ ਰਹੇ ਲੋਕ। ਤੇ ਅਸੀਂ ਇਹ ਸੋਚਦੇ ਹਾਂ ਵੀ ਜੇ ਸਰਕਾਰ ਵੱਲੋਂ ਛੇਤੀ, ਇਹ ਤੇ ਕਹਿੰਦੇ ਦੀਵਾਲੀ ਤੱਕ ਹੀ ਵੈਸੇ ਪੈਸੇ ਪੈ ਜਾਣੇ ਆ ਤੇ ਲੱਗਦਾ ਸੀ, ਪਰ ਅਸੀਂ ਜ਼ਿਆਦਾ ਇਹਨਾਂ ਤੇ ਭਰੋਸਾ ਨਹੀਂ ਕਰਦੇ, ਕਿਉਂਕਿ 23 ਦੇ ਵਿੱਚ ਬੱਕਰੀ ਮੁਰਗੀ ਵਾਲਾ ਜਿਹੜਾ ਇਹਨਾਂ ਨੇ ਬਿਆਨ ਆਪਣੇ ਤੌਰ ਤੇ ਦਿੱਤਾ ਸੀਗਾ, ਉਹ ਬਿਲਕੁਲ ਸਾਨੂੰ ਮਤਲਬ ਝੂਠਾ ਹੀ ਸਾਬਤ ਹੋਇਆ ਸੀ। ਇਸ ਕਰਕੇ ਅਸੀਂ ਜ਼ਿਆਦਾ ਤੇ ਵਿਸ਼ਵਾਸ ਨਹੀਂ ਕਰਦੇ ਵੀ ਦੀਵਾਲੀ ਤੱਕ ਪੈਸੇ ਪੈ ਜਾਣਗੇ, ਪਰ ਅਜੇ ਵੀ ਆਸ ਆ ਵੀ ਜੇ ਇਸ ਮਹੀਨੇ ਦੇ ਵਿੱਚ ਵਿੱਚ ਵੀ ਪੈ ਜਾਣ ਤੇ ਜਿਹੜੇ ਲੋਕਾਂ ਨੇ ਜ਼ਮੀਨਾਂ ਦੇ ਠੇਕੇ ਦੇਣੇ ਆ ਜਾਂ ਆਪਣੀਆਂ ਕਣਕਾਂ ਬੀਜਣੀਆਂ ਵਾ, ਉਹਨਾਂ ਤੱਕ ਕੋਈ ਮਾੜੀ ਮੋਟੀ ਰਾਹਤ ਪਹੁੰਚ ਜੂਗੀ। ਇਸ ਕਰਕੇ ਸਰਕਾਰ ਨੂੰ ਅਪੀਲ ਆ ਵੀ ਜਿੰਨੀ ਜਲਦੀ ਹੋ ਸਕਦਾ ਇੱਕ ਤਾਂ ਉਹ ਪ੍ਰਬੰਧ ਕਰ ਦਿਓ। ਦੂਸਰਾ, ਦਰਿਆ ਨੇ ਨਾਲ ਲੱਗਦੀਆਂ ਜ਼ਮੀਨਾਂ ਇੰਨੀਆਂ ਢਾਈਆਂ ਔਰ ਇੰਨੀ ਦਰਿਆ ਬੁਰਦ ਹੋ ਰਹੀ ਆ ਜ਼ਮੀਨ, ਔਰ ਕਿਸੇ ਨੇ ਵੀ ਇਹ ਆਣ ਕੇ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਉਸ ਦਿਨ ਦੀ ਵੀ ਦਰਿਆ ਨੇ ਕੀ ਹਾਲਾਤ ਕੀਤੇ ਆ ਜ਼ਮੀਨਾਂ ਦੇ ਲਾਗੇ ਲਾਗੇ। 6-6, 7-7 ਕਿੱਲੇ ਜ਼ਮੀਨ ਜਿਹੜੀ ਪਿੱਛੇ ਤੱਕ ਰੇਤ ਔਰ ਮਿੱਟੀ ਚੜ੍ਹ ਗਈ ਆ, ਉਹ ਲੋਕਾਂ ਦੀਆਂ ਜ਼ਮੀਨਾਂ ਕਿਸੇ ਹਾਲਤ ਤੱਕ ਵੀ ਸੈੱਟ ਨਹੀਂ ਹੋ ਸਕਦੀਆਂ। ਤੇ ਨਾਲ ਜਿਹੜਾ ਦਰਿਆ ਵਾ, ਉਹਦਾ ਸਾਰਾ ਵਹਿਣ ਉਹ ਸਾਡੇ ਕਪੂਰਥਲੇ ਵਾਲੀ ਸਾਈਡ ਤੇ ਹੋ ਗਿਆ ਵਾ। ਉਹਦੇ ਵਿੱਚ ਪੱਥਰ ਜਿਹੜੇ ਆ, ਉਹ ਫਿਰ ਜੇ ਮਤਲਬ ਇਹ ਗੱਲ ਫਿਰ ਕਈ ਵਾਰੀ ਪੋਲੀਟੀਕਲ ਲੈ ਆਉਂਦੇ ਆ ਵੀ ਤੁਸੀਂ ਮਤਲਬ ਇਹਨਾਂ ਦੀ ਸਿਫਤ ਕਰਦੇ ਆ ਜਾਂ ਇਹਨਾਂ ਦਾ ਸੁਖਪਾਲ ਖਹਿਰਾ ਜੀ ਦਾ। ਇਹ ਸੁਖਪਾਲ ਖਹਿਰਾ ਜੀ ਵੱਲੋਂ ਲੱਗੇ ਹੋਏ ਪੱਥਰ ਆ, ਸਾਹਮਣੇ ਦੇਖ ਸਕਦੇ ਤੁਸੀਂ, ਨਹੀਂ ਤਾਂ ਆਪਣਾ ਰਿਕਾਰਡ ਚੈੱਕ ਕਰਾ ਲਓ। ਉਦੋਂ ਦਾ ਲੱਗਾ ਹੋਇਆ ਪੱਥਰ ਤੇ ਆਹ ਲੋਕ ਬਚੇ ਹੋਏ ਆ ਇਹਦਾ ਕਰਕੇ। ਹੁਣ ਸਾਈਡਾਂ ਤੇ ਪਿਛਲੀ ਸਾਈਡ ਵੀ ਬਹੁਤ ਜ਼ਿਆਦਾ ਖੋਰ ਲੱਗੀ ਹੋਈ ਆ ਤੇ ਅਗਲੀ ਸਾਈਡ ਵੀ ਬਹੁਤ ਜ਼ਿਆਦਾ ਖੋਰਾ ਲੱਗਾ ਹੋਇਆ ਵਾ। ਇਸ ਕਰਕੇ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਤੁਹਾਡੀ ਪਾਵਰ ਆ ਤੇ ਲੋਕਾਂ ਨੂੰ ਬਚਾ ਲਓ, ਕਿਸਾਨਾਂ ਨੂੰ ਬਚਾ ਲਓ, ਬਚਾ ਕੇ ਨਾਲ ਲਾਓ, ਡਰਾ ਕੇ ਨਾ ਲਾਓ। ਬਚਾਓ, ਜੇ ਕਿਸੇ ਦਾ ਫਾਇਦਾ ਕਰੋਗੇ ਤਾਂ ਲੋਕ ਤੁਹਾਡੇ ਨਾਲ ਤੁਰਨਗੇ, ਡਰਾ ਕੇ ਨਾ ਤੋਰੋ। ਇਹ ਲੋਕ ਪੰਜਾਬੀ ਅਣਖੀ ਆ ਤੇ ਇਹਨਾਂ ਦਾ ਫਿਰ ਮੈਂ ਧੰਨਵਾਦ ਕਰਦਾ, ਕਿਉਂਕਿ ਹੜ੍ਹਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਕੀਤੀ ਇਹਨਾਂ ਦੀਆਂ ਸੰਸਥਾ ਵੱਲੋਂ ਔਰ ਇਹਨਾਂ ਵੱਲੋਂ ਮਦਦ ਕੀਤੀ ਗਈ ਆ। ਤੇ ਐਮਐਲਏ ਅਸੀਂ ਤਾਂ ਕਹਾਂਗੇ ਇਦਾਂ ਦੇ ਹੋਣੇ ਚਾਹੀਦੇ ਆ ਜਿਹੜੇ ਦੁੱਖ ਸੁੱਖ ਦੇ ਵਿੱਚ ਪਹੁੰਚਦੇ ਆ।